ਇਸ ਟਾਈਮ ਪੁਲਿਸ ਲਾਈਨ ਬਠਿੰਡਾ 'ਚ ਮੌਜੂਦ ਹੈ। ਜਿਨ੍ਹਾਂ ਵਿਅਕਤੀਆਂ ਦੇ ਗੁੰਮ ਹੋ ਚੁੱਕੇ ਸੀ ਮੋਬਾਈਲ, ਅੱਜ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਰਿਕਵਰ ਕਰਕੇ ਦੇ ਦਿੱਤੇ ਗਏ ਹੈ। ਇਸ ਉਪਰਾਲੇ ਨੂੰ ਲੈ ਕੇ ਐਸਐਸਪੀ ਬਠਿੰਡਾ ਮਨੀਤ ਕੌਂਡਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਮੈਮ, ਅੱਜ ਉਹਨਾਂ ਵਿਅਕਤੀਆਂ ਦੇ ਮੋਬਾਈਲ ਵਾਪਸ ਕੀਤੇ ਗਏ ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਗੁੰਮ ਹੋ ਗਏ ਸੀਗੇ, ਕੀ ਕਹਿਣਾ ਚਾਹੋਗੇ?
ਬਠਿੰਡਾ ਪੁਲਿਸ ਜੀ ਅਹ, ਪਿਛਲੇ ਅਹ, ਦੋ ਹਜ਼ਾਰ ਤੇਈ ਚ ਜਿਹੜੀ C E I R portal ਹੈ ਗਵਰਨਮੈਂਟ ਆਫ ਇੰਡੀਆ ਦੀ, ਜਿਹਦੀ full form Central Equipment Identity Register ਹੈ, ਇਹਦਾ ਪਰਪਸ ਹੈ ਕਿ ਜਦੋਂ ਲੋਕਾਂ ਦੇ ਫੋਨ ਮਿਸ ਹੋ ਜਾਂਦੇ ਆ ਤਾਂ ਇਸ ਐਪ ਤੇ ਆਪਣੀ ਮਿਸਿੰਗ ਰਿਪੋਰਟ ਦੇ ਸਕਦੇ ਆ। ਔਰ ਉਹਦੇ ਨਾਲ ਨਾਲ ਅਸੀਂ ਪਹਿਲਾਂ ਤੋਂ ਹੀ ਜਿਹੜੀ ਪੰਜਾਬ ਪੁਲਿਸ ਦੀ ਸਾਂਝ ਦੀ ਵਿੰਗ ਹੈ, ਉਹਦੇ ਚ ਲੋਕੀ ਪਹਿਲਾਂ ਵੀ ਆਪਣੇ ਮਿਸਿੰਗ ਫੋਨਸ ਦੀ ਰਿਪੋਰਟ ਕਰਦੇ, ਤਾਂ ਸਾਡੀ ਜਿਹੜੀ ਸਾਂਝ ਦੀ ਟੀਮ ਹੈ, ਉਹ ਲਗਾਤਾਰ ਇਹਦੇ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ। ਔਰ ਅਸੀਂ ਅੱਜ ਵੀ ਇੱਕ ਸੌ ਪੰਦਰਾਂ ਅਜਿਹੇ ਮੋਬਾਈਲਸ ਜਿਹੜੇ ਲੋਕਾਂ ਦੇ ਗਵਾਚ ਗਏ ਸੀ, ਉਹ ਉਹਨਾਂ ਨੂੰ ਹੈਂਡਓਵਰ ਕੀਤੇ, ਜਿਨ੍ਹਾਂ ਦੀ ਵਰਥ ਅਰਾਊਂਡ ਸੋਲਾਂ ਲੱਖ ਦੇ ਕਰੀਬ ਹੈ। ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਦੋ ਹਜ਼ਾਰ ਪੱਚੀ ਚ ਅਸੀਂ ਹੁਣ ਤੱਕ, ਅੱਜ ਤਾਂ ਲਾਸਟ ਡੇ ਹੈ ਸਾਲ ਦਾ, ਅਸੀਂ ਇੱਕ ਹਜ਼ਾਰ ਤੇਰਾਂ ਮੋਬਾਈਲ ਲੋਕਾਂ ਨੂੰ ਵਾਪਸ ਕੀਤੇ। ਔਰ ਇਹ ਜਿਹੜਾ C E I R ਹੈ, ਇਹ ਦੋ ਹਜ਼ਾਰ ਤੇਈ ਚ ਸ਼ੁਰੂ ਹੋਇਆ ਸੀ। ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਤੇਰਾਂ ਸੌ ਪਚਪਨ ਫੋਨ ਲੋਕਾਂ ਦੇ ਵਾਪਸ ਕਰ ਚੁੱਕੇ ਹਾਂ। ਔਰ ਅ, ਇਸ ਸਾਲ ਦੀ ਹੀ ਜਿਹੜੇ ਫੋਨਸ ਦੀ ਰਿਕਵਰੀ, ਉਹਦੀ ਵੈਲਿਊ ਇੱਕ ਕਰੋੜ ਤੇਤੀ ਲੱਖ ਹੈ।
ਮੈਮ, ਜੇ ਗੱਲ ਕਰੀਏ, ਕਈ ਵਿਅਕਤੀਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੋਬਾਈਲ ਗੁੰਮ ਹੋ ਜਾਂਦਾ ਹੈ ਜਾਂ ਖੋਹ ਹੋ ਜਾਂਦਾ ਹੈ, ਵੀ ਅਸੀਂ ਕਿੱਥੇ ਕੰਪਲੇਂਟ ਲਿਖਾਈਏ, ਉਹਨਾਂ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਵਿਅਕਤੀਆਂ ਨੂੰ ਜੀ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਦੋਂ ਵੀ ਤੁਹਾਡਾ ਮੋਬਾਈਲ ਤੁਹਾਨੂੰ ਪਤਾ ਲੱਗਦਾ ਹੈ ਕਿ ਕਿਤੇ ਮਿਸਪਲੇਸ ਹੋ ਗਿਆ, ਤਾਂ ਤੁਸੀਂ ਆਪਣੇ ਥਾਣੇ, ਜੋ ਵੀ ਤੁਹਾਨੂੰ ਨੀਅਰੈਸਟ ਥਾਣਾ ਪੈਂਦਾ ਹੈ, ਉੱਥੇ ਦੇ ਸਾਂਝ ਕੇਂਦਰ ਤੋਂ ਤੁਸੀਂ ਜਾ ਕੇ ਇੱਕ ਇਹਦੀ ਰਿਪੋਰਟਿੰਗ ਕਰ ਸਕਦੇ ਹੋ। ਫਿਰ ਸਾਡੀ ਸਾਂਝ ਟੀਮ ਤੁਹਾਡਾ ਜਿਹੜਾ ਇਹ ਫੋਨ ਦੀ I M E I ਹੈ, ਉਹਨੂੰ C E I R portal 'ਚ ਪਾ ਦਿੰਦੀ ਹੈ ਕਿ ਜਦੋਂ ਵੀ ਸਾਨੂੰ ਪਤਾ ਲੱਗਦਾ ਹੈ ਕਿ ਤੁਹਾਡਾ ਫੋਨ ਕਿੱਥੇ ਪਿਆ, ਤਾਂ ਅਸੀਂ ਉਹਨੂੰ ਟਰੇਸ ਕਰਕੇ ਤੁਹਾਨੂੰ ਬੁਲਾ ਕੇ ਹੈਂਡਓਵਰ ਕਰਾਂਗੇ।
ਮੈਮ, ਅੱਜ ਵੱਖ-ਵੱਖ ਥਾਣਿਆਂ ਦੇ ਐਸਐਚਓ ਨੂੰ ਜ਼ਰੂਰਤ ਦਾ ਸਮਾਨ ਵੀ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਹੀ ਅਸੀਂ ਅ, ਸਾਲ ਦੇ ਲਾਸਟ ਡੇ, ਅਗਲਾ ਸਾਲ ਵਧੀਆ ਸ਼ੁਰੂ ਹੋਏ ਔਰ ਸਾਡੀ ਐਫੀਸ਼ੀਐਂਸੀ ਇਸ ਸਾਲ ਤੋਂ ਵੀ ਵਧੇ, ਇਸ ਕਰਕੇ ਅਸੀਂ ਵੱਖ-ਵੱਖ ਥਾਣਿਆਂ ਦੇ ਸਾਰੇ ਮੁਲਾਜ਼ਮਾਂ ਨੂੰ ਬੁਲਾ ਕੇ ਕਾਫੀ ਸਾਰਾ ਉਹਨਾਂ ਦੇ ਥਾਣਿਆਂ ਲਈ ਡਿਜੀਟਲ ਸਮਾਨ ਤੇ ਦੂਜਾ ਵੈਲਫੇਅਰ ਦਾ ਸਮਾਨ ਵੀ ਦਿੱਤਾ, ਜਿਹਦੇ ਚ ਲੈਪਟਾਪਸ, ਕੰਪਿਊਟਰਸ, ਵਾਟਰ ਡਿਸਪੈਂਸਰ, ਕੁਰਸੀਆਂ ਔਰ ਜਿਹੜੀ ਸਾਨੂੰ ਜਦੋਂ ਮੁਲਜ਼ਮ ਨੂੰ ਫੜ ਕੇ ਉਹਦੇ ਫਿੰਗਰਪ੍ਰਿੰਟ ਵਗੈਰਾ ਲੈਣੇ ਹੁੰਦੇ ਆ, ਉਹ ਕਰਨ ਦਾ ਇਕਵਿਪਮੈਂਟ, ਐਦਾਂ ਦਾ ਕਾਫੀ ਕੁਝ ਅਸੀਂ ਸਹੂਲਤਾਂ ਚ ਸਾਰੇ ਥਾਣਿਆਂ ਨੂੰ ਵੰਡੀਆਂ।
ਮੈਮ, ਜੇ ਗੱਲ ਕਰੀਏ ਨਿਊ ਈਅਰ ਨੂੰ ਲੈ ਕੇ, ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਿਊ ਈਅਰ ਦੇ ਮੱਦੇਨਜ਼ਰ ਜੀ ਅੱਜ ਸਾਡੀ ਸ਼ਾਮ ਦੀ ਪੂਰੀ ਡੀਟੇਲ ਸਿਕਿਉਰਿਟੀ ਪਲਾਨ ਅਸੀਂ ਜਾਰੀ ਕੀਤਾ ਹੋਇਆ ਹੈ। ਮੇਰੇ ਜ਼ਿਲ੍ਹੇ ਦੇ ਚਾਰ ਐਸਪੀ, ਤੇਰਾਂ ਡੀਐਸਪੀ ਔਰ ਪੰਜ ਸੌ ਨੱਬੇ ਦੀ ਕਰੀਬ ਫੋਰਸ ਅੱਜ ਸ਼ਾਮ ਨੂੰ ਤੈਨਾਤ ਹੋਏਗੀ। ਜਿੱਥੇ ਜਿੱਥੇ ਸਾਨੂੰ ਕੋਈ ਇੰਪੋਰਟੈਂਟ ਪ੍ਰੋਗਰਾਮਸ ਹੈ, ਉੱਥੇ ਡਿਪਲੋਇਮੈਂਟ ਹੋਏਗੀ। ਜੇ ਕੋਈ ਹੁੱਲੜਬਾਜ਼ੀ ਕਰਦਾ ਹੈ, ਉਹਦੇ ਤੇ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਔਰ ਜਿੱਥੇ ਵੀ ਸਾਨੂੰ ਕੋਈ ਲਾਅ ਐਂਡ ਆਰਡਰ 'ਚ ਜ਼ਰੂਰਤ ਪੈਂਦੀ ਹੈ, ਤਾਂ ਸਾਡੀ ਮੋਬਾਈਲ ਟੀਮਾਂ ਵੀ ਤਿਆਰ ਰਹਿਣਗੀਆਂ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਐਸਪੀ ਬਠਿੰਡਾ ਮਨੀਤ ਕੌਂਡਲ, ਜਿਨ੍ਹਾਂ ਨੇ ਕਿਹਾ ਕਿ ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਗੁੰਮ ਹੋ ਚੁੱਕੇ ਸੀ, ਉਹਨਾਂ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਰਿਕਵਰ ਕਰਕੇ ਉਹਨਾਂ ਨੂੰ ਅੱਜ ਜਿਹੜੇ ਵਾਪਸ ਦਿੱਤੇ ਗਏ ਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ। ਇਸ ਟਾਈਮ ਪੁਲਿਸ ਲਾਈਨ ਬਠਿੰਡਾ 'ਚ ਮੌਜੂਦ ਹੈ। ਜਿਨ੍ਹਾਂ ਵਿਅਕਤੀਆਂ ਦੇ ਗੁੰਮ ਹੋ ਚੁੱਕੇ ਸੀ ਮੋਬਾਈਲ, ਅੱਜ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਰਿਕਵਰ ਕਰਕੇ ਦੇ ਦਿੱਤੇ ਗਏ ਹੈ। ਇਸ ਉਪਰਾਲੇ ਨੂੰ ਲੈ ਕੇ ਐਸਐਸਪੀ ਬਠਿੰਡਾ ਮਨੀਤ ਕੌਂਡਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਮੈਮ, ਅੱਜ ਉਹਨਾਂ ਵਿਅਕਤੀਆਂ ਦੇ ਮੋਬਾਈਲ ਵਾਪਸ ਕੀਤੇ ਗਏ ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਗੁੰਮ ਹੋ ਗਏ ਸੀਗੇ, ਕੀ ਕਹਿਣਾ ਚਾਹੋਗੇ?
ਬਠਿੰਡਾ ਪੁਲਿਸ ਜੀ ਅਹ, ਪਿਛਲੇ ਅਹ, ਦੋ ਹਜ਼ਾਰ ਤੇਈ ਚ ਜਿਹੜੀ C E I R portal ਹੈ ਗਵਰਨਮੈਂਟ ਆਫ ਇੰਡੀਆ ਦੀ, ਜਿਹਦੀ full form Central Equipment Identity Register ਹੈ, ਇਹਦਾ ਪਰਪਸ ਹੈ ਕਿ ਜਦੋਂ ਲੋਕਾਂ ਦੇ ਫੋਨ ਮਿਸ ਹੋ ਜਾਂਦੇ ਆ ਤਾਂ ਇਸ ਐਪ ਤੇ ਆਪਣੀ ਮਿਸਿੰਗ ਰਿਪੋਰਟ ਦੇ ਸਕਦੇ ਆ। ਔਰ ਉਹਦੇ ਨਾਲ ਨਾਲ ਅਸੀਂ ਪਹਿਲਾਂ ਤੋਂ ਹੀ ਜਿਹੜੀ ਪੰਜਾਬ ਪੁਲਿਸ ਦੀ ਸਾਂਝ ਦੀ ਵਿੰਗ ਹੈ, ਉਹਦੇ ਚ ਲੋਕੀ ਪਹਿਲਾਂ ਵੀ ਆਪਣੇ ਮਿਸਿੰਗ ਫੋਨਸ ਦੀ ਰਿਪੋਰਟ ਕਰਦੇ, ਤਾਂ ਸਾਡੀ ਜਿਹੜੀ ਸਾਂਝ ਦੀ ਟੀਮ ਹੈ, ਉਹ ਲਗਾਤਾਰ ਇਹਦੇ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ। ਔਰ ਅਸੀਂ ਅੱਜ ਵੀ ਇੱਕ ਸੌ ਪੰਦਰਾਂ ਅਜਿਹੇ ਮੋਬਾਈਲਸ ਜਿਹੜੇ ਲੋਕਾਂ ਦੇ ਗਵਾਚ ਗਏ ਸੀ, ਉਹ ਉਹਨਾਂ ਨੂੰ ਹੈਂਡਓਵਰ ਕੀਤੇ, ਜਿਨ੍ਹਾਂ ਦੀ ਵਰਥ ਅਰਾਊਂਡ ਸੋਲਾਂ ਲੱਖ ਦੇ ਕਰੀਬ ਹੈ। ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਦੋ ਹਜ਼ਾਰ ਪੱਚੀ ਚ ਅਸੀਂ ਹੁਣ ਤੱਕ, ਅੱਜ ਤਾਂ ਲਾਸਟ ਡੇ ਹੈ ਸਾਲ ਦਾ, ਅਸੀਂ ਇੱਕ ਹਜ਼ਾਰ ਤੇਰਾਂ ਮੋਬਾਈਲ ਲੋਕਾਂ ਨੂੰ ਵਾਪਸ ਕੀਤੇ। ਔਰ ਇਹ ਜਿਹੜਾ C E I R ਹੈ, ਇਹ ਦੋ ਹਜ਼ਾਰ ਤੇਈ ਚ ਸ਼ੁਰੂ ਹੋਇਆ ਸੀ। ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਤੇਰਾਂ ਸੌ ਪਚਪਨ ਫੋਨ ਲੋਕਾਂ ਦੇ ਵਾਪਸ ਕਰ ਚੁੱਕੇ ਹਾਂ। ਔਰ ਇਸ ਸਾਲ ਦੀ ਹੀ ਜਿਹੜੇ ਫੋਨਸ ਦੀ ਰਿਕਵਰੀ, ਉਹਦੀ ਵੈਲਿਊ ਇੱਕ ਕਰੋੜ ਤੇਤੀ ਲੱਖ ਹੈ।
ਮੈਮ, ਜੇ ਗੱਲ ਕਰੀਏ, ਕਈ ਵਿਅਕਤੀਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੋਬਾਈਲ ਗੁੰਮ ਹੋ ਜਾਂਦਾ ਹੈ ਜਾਂ ਖੋਹ ਹੋ ਜਾਂਦਾ ਹੈ, ਵੀ ਅਸੀਂ ਕਿੱਥੇ ਕੰਪਲੇਂਟ ਲਿਖਾਈਏ, ਉਹਨਾਂ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਵਿਅਕਤੀਆਂ ਨੂੰ ਜੀ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਦੋਂ ਵੀ ਤੁਹਾਡਾ ਮੋਬਾਈਲ ਤੁਹਾਨੂੰ ਪਤਾ ਲੱਗਦਾ ਹੈ ਕਿ ਕਿਤੇ ਮਿਸਪਲੇਸ ਹੋ ਗਿਆ, ਤਾਂ ਤੁਸੀਂ ਆਪਣੇ ਥਾਣੇ, ਜੋ ਵੀ ਤੁਹਾਨੂੰ ਨੀਅਰੈਸਟ ਥਾਣਾ ਪੈਂਦਾ ਹੈ, ਉੱਥੇ ਦੇ ਸਾਂਝ ਕੇਂਦਰ ਤੋਂ ਤੁਸੀਂ ਜਾ ਕੇ ਇੱਕ ਇਹਦੀ ਰਿਪੋਰਟਿੰਗ ਕਰ ਸਕਦੇ ਹੋ। ਫਿਰ ਸਾਡੀ ਸਾਂਝ ਟੀਮ ਤੁਹਾਡਾ ਜਿਹੜਾ ਇਹ ਫੋਨ ਦੀ I M E I ਹੈ, ਉਹਨੂੰ C E I R portal 'ਚ ਪਾ ਦਿੰਦੀ ਹੈ ਕਿ ਜਦੋਂ ਵੀ ਸਾਨੂੰ ਪਤਾ ਲੱਗਦਾ ਕਿ ਤੁਹਾਡਾ ਫੋਨ ਕਿੱਥੇ ਪਿਆ, ਤਾਂ ਅਸੀਂ ਉਹਨੂੰ ਟਰੇਸ ਕਰਕੇ ਤੁਹਾਨੂੰ ਬੁਲਾ ਕੇ ਹੈਂਡਓਵਰ ਕਰਾਂਗੇ।
ਮੈਮ, ਅੱਜ ਵੱਖ-ਵੱਖ ਥਾਣਿਆਂ ਦੇ ਐਸਐਚਓ ਨੂੰ ਜ਼ਰੂਰਤ ਦਾ ਸਮਾਨ ਵੀ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਹੀ ਅਸੀਂ ਅ, ਸਾਲ ਦੇ ਲਾਸਟ ਡੇ, ਅਗਲਾ ਸਾਲ ਵਧੀਆ ਸ਼ੁਰੂ ਹੋਏ ਔਰ ਸਾਡੀ ਐਫੀਸ਼ੀਐਂਸੀ ਇਸ ਸਾਲ ਤੋਂ ਵੀ ਵਧੇ, ਇਸ ਕਰਕੇ ਅਸੀਂ ਵੱਖ-ਵੱਖ ਥਾਣਿਆਂ ਦੇ ਸਾਰੇ ਮੁਲਾਜ਼ਮਾਂ ਨੂੰ ਬੁਲਾ ਕੇ ਕਾਫੀ ਸਾਰਾ ਉਹਨਾਂ ਦੇ ਥਾਣਿਆਂ ਲਈ ਡਿਜੀਟਲ ਸਮਾਨ ਤੇ ਦੂਜਾ ਵੈਲਫੇਅਰ ਦਾ ਸਮਾਨ ਵੀ ਦਿੱਤਾ, ਜਿਹਦੇ ਚ ਲੈਪਟਾਪਸ, ਕੰਪਿਊਟਰਸ, ਵਾਟਰ ਡਿਸਪੈਂਸਰ, ਕੁਰਸੀਆਂ ਔਰ ਜਿਹੜੀ ਸਾਨੂੰ ਜਦੋਂ ਮੁਲਜ਼ਮ ਨੂੰ ਫੜ ਕੇ ਉਹਦੇ ਫਿੰਗਰਪ੍ਰਿੰਟ ਵਗੈਰਾ ਲੈਣੇ ਹੁੰਦੇ ਆ, ਉਹ ਕਰਨ ਦਾ ਇਕਵਿਪਮੈਂਟ, ਐਦਾਂ ਦਾ ਕਾਫੀ ਕੁਝ ਅਸੀਂ ਸਹੂਲਤਾਂ ਚ ਸਾਰੇ ਥਾਣਿਆਂ ਨੂੰ ਵੰਡੀਆਂ।
ਮੈਮ, ਜੇ ਗੱਲ ਕਰੀਏ ਨਿਊ ਈਅਰ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਿਊ ਈਅਰ ਦੇ ਮੱਦੇਨਜ਼ਰ ਜੀ ਅੱਜ ਸਾਡੀ ਸ਼ਾਮ ਦੀ ਪੂਰੀ ਡੀਟੇਲ ਸਿਕਿਉਰਿਟੀ ਪਲਾਨ ਅਸੀਂ ਜਾਰੀ ਕੀਤਾ ਹੋਇਆ ਹੈ। ਮੇਰੇ ਜ਼ਿਲ੍ਹੇ ਦੇ ਚਾਰ ਐਸਪੀ, ਤੇਰਾਂ ਡੀਐਸਪੀ ਔਰ ਪੰਜ ਸੌ ਨੱਬੇ ਦੀ ਕਰੀਬ ਫੋਰਸ ਅੱਜ ਸ਼ਾਮ ਨੂੰ ਤੈਨਾਤ ਹੋਏਗੀ। ਜਿੱਥੇ ਜਿੱਥੇ ਸਾਨੂੰ ਕੋਈ ਇੰਪੋਰਟੈਂਟ ਪ੍ਰੋਗਰਾਮਸ ਹੈ, ਉੱਥੇ ਡਿਪਲੋਇਮੈਂਟ ਹੋਏਗੀ। ਜੇ ਕੋਈ ਹੁੱਲੜਬਾਜ਼ੀ ਕਰਦਾ ਹੈ, ਉਹਦੇ ਤੇ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਔਰ ਜਿੱਥੇ ਵੀ ਸਾਨੂੰ ਕੋਈ ਲਾਅ ਐਂਡ ਆਰਡਰ 'ਚ ਜ਼ਰੂਰਤ ਪੈਂਦੀ ਹੈ ਤਾਂ ਸਾਡੀ ਮੋਬਾਈਲ ਟੀਮਾਂ ਵੀ ਤਿਆਰ ਰਹਿਣਗੀਆਂ।
ਬਿਲਕੁਲ ਜੀ ਬਿਲਕੁਲ, ਏਸੀ ਐਸਐਸਪੀ ਬਠਿੰਡਾ ਮਨੀਤ ਕੌਂਡਲ, ਜਿਨ੍ਹਾਂ ਨੇ ਕਿਹਾ ਕਿ ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਗੁੰਮ ਹੋ ਚੁੱਕੇ ਸੀ, ਉਹਨਾਂ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਰਿਕਵਰ ਕਰਕੇ ਉਹਨਾਂ ਨੂੰ ਅੱਜ ਜਿਹੜੇ ਵਾਪਸ ਦਿੱਤੇ ਗਏ ਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ। ਇਸ ਟਾਈਮ ਪੁਲਿਸ ਲਾਈਨ ਬਠਿੰਡਾ 'ਚ ਮੌਜੂਦ ਹੈ। ਜਿਨ੍ਹਾਂ ਵਿਅਕਤੀਆਂ ਦੇ ਗੁੰਮ ਹੋ ਚੁੱਕੇ ਸੀ ਮੋਬਾਈਲ, ਅੱਜ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਰਿਕਵਰ ਕਰਕੇ ਦੇ ਦਿੱਤੇ ਗਏ ਹੈ। ਇਸ ਉਪਰਾਲੇ ਨੂੰ ਲੈ ਕੇ ਐਸਐਸਪੀ ਬਠਿੰਡਾ ਮਨੀਤ ਕੌਂਡਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਮੈਮ, ਅੱਜ ਉਹਨਾਂ ਵਿਅਕਤੀਆਂ ਦੇ ਮੋਬਾਈਲ ਵਾਪਸ ਕੀਤੇ ਗਏ ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਗੁੰਮ ਹੋ ਗਏ ਸੀਗੇ, ਕੀ ਕਹਿਣਾ ਚਾਹੋਗੇ?
ਬਠਿੰਡਾ ਪੁਲਿਸ ਜੀ ਅਹ, ਪਿਛਲੇ ਅਹ, ਦੋ ਹਜ਼ਾਰ ਤੇਈ ਚ ਜਿਹੜੀ C E I R portal ਹੈ ਗਵਰਨਮੈਂਟ ਆਫ ਇੰਡੀਆ ਦੀ, ਜਿਹਦੀ full form Central Equipment Identity Register ਹੈ, ਇਹਦਾ ਪਰਪਸ ਹੈ ਕਿ ਜਦੋਂ ਲੋਕਾਂ ਦੇ ਫੋਨ ਮਿਸ ਹੋ ਜਾਂਦੇ ਆ ਤਾਂ ਇਸ ਐਪ ਤੇ ਆਪਣੀ ਮਿਸਿੰਗ ਰਿਪੋਰਟ ਦੇ ਸਕਦੇ ਆ। ਔਰ ਉਹਦੇ ਨਾਲ ਨਾਲ ਅਸੀਂ ਪਹਿਲਾਂ ਤੋਂ ਹੀ ਜਿਹੜੀ ਪੰਜਾਬ ਪੁਲਿਸ ਦੀ ਸਾਂਝ ਦੀ ਵਿੰਗ ਹੈ, ਉਹਦੇ ਚ ਲੋਕੀ ਪਹਿਲਾਂ ਵੀ ਆਪਣੇ ਮਿਸਿੰਗ ਫੋਨਸ ਦੀ ਰਿਪੋਰਟ ਕਰਦੇ, ਤਾਂ ਸਾਡੀ ਜਿਹੜੀ ਸਾਂਝ ਦੀ ਟੀਮ ਹੈ, ਉਹ ਲਗਾਤਾਰ ਇਹਦੇ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ। ਔਰ ਅਸੀਂ ਅੱਜ ਵੀ ਇੱਕ ਸੌ ਪੰਦਰਾਂ ਅਜਿਹੇ ਮੋਬਾਈਲਸ ਜਿਹੜੇ ਲੋਕਾਂ ਦੇ ਗਵਾਚ ਗਏ ਸੀ, ਉਹ ਉਹਨਾਂ ਨੂੰ ਹੈਂਡਓਵਰ ਕੀਤੇ, ਜਿਨ੍ਹਾਂ ਦੀ ਵਰਥ ਅਰਾਊਂਡ ਸੋਲਾਂ ਲੱਖ ਦੇ ਕਰੀਬ ਹੈ। ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਦੋ ਹਜ਼ਾਰ ਪੱਚੀ ਚ ਅਸੀਂ ਹੁਣ ਤੱਕ, ਅੱਜ ਤਾਂ ਲਾਸਟ ਡੇ ਹੈ ਸਾਲ ਦਾ, ਅਸੀਂ ਇੱਕ ਹਜ਼ਾਰ ਤੇਰਾਂ ਮੋਬਾਈਲ ਲੋਕਾਂ ਨੂੰ ਵਾਪਸ ਕੀਤੇ। ਔਰ ਇਹ ਜਿਹੜਾ C E I R ਹੈ, ਇਹ ਦੋ ਹਜ਼ਾਰ ਤੇਈ ਚ ਸ਼ੁਰੂ ਹੋਇਆ ਸੀ। ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਤੇਰਾਂ ਸੌ ਪਚਪਨ ਫੋਨ ਲੋਕਾਂ ਦੇ ਵਾਪਸ ਕਰ ਚੁੱਕੇ ਹਾਂ ਔਰ ਇਸ ਸਾਲ ਦੀ ਹੀ ਜਿਹੜੇ ਫੋਨਸ ਦੀ ਰਿਕਵਰੀ, ਉਹਦੀ ਵੈਲਿਊ ਇੱਕ ਕਰੋੜ ਤੇਤੀ ਲੱਖ ਹੈ।
ਮੈਮ, ਜੇ ਗੱਲ ਕਰੀਏ, ਕਈ ਵਿਅਕਤੀਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੋਬਾਈਲ ਗੁੰਮ ਹੋ ਜਾਂਦਾ ਹੈ ਜਾਂ ਖੋਹ ਹੋ ਜਾਂਦਾ ਹੈ, ਵੀ ਅਸੀਂ ਕਿੱਥੇ ਕੰਪਲੇਂਟ ਲਿਖਾਈਏ, ਉਹਨਾਂ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਵਿਅਕਤੀਆਂ ਨੂੰ ਜੀ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਦੋਂ ਵੀ ਤੁਹਾਡਾ ਮੋਬਾਈਲ ਤੁਹਾਨੂੰ ਪਤਾ ਲੱਗਦਾ ਹੈ ਕਿ ਕਿਤੇ ਮਿਸਪਲੇਸ ਹੋ ਗਿਆ, ਤਾਂ ਤੁਸੀਂ ਆਪਣੇ ਥਾਣੇ, ਜੋ ਵੀ ਤੁਹਾਨੂੰ ਨੀਅਰੈਸਟ ਥਾਣਾ ਪੈਂਦਾ ਹੈ, ਉੱਥੇ ਦੇ ਸਾਂਝ ਕੇਂਦਰ ਤੋਂ ਤੁਸੀਂ ਜਾ ਕੇ ਇੱਕ ਇਹਦੀ ਰਿਪੋਰਟਿੰਗ ਕਰ ਸਕਦੇ ਹੋ। ਫਿਰ ਸਾਡੀ ਸਾਂਝ ਟੀਮ ਤੁਹਾਡਾ ਜਿਹੜਾ ਇਹ ਫੋਨ ਦੀ I M E R ਹੈ, ਉਹਨੂੰ C E I R portal 'ਚ ਪਾ ਦਿੰਦੀ ਹੈ ਕਿ ਜਦੋਂ ਵੀ ਸਾਨੂੰ ਪਤਾ ਲੱਗਦਾ ਕਿ ਤੁਹਾਡਾ ਫੋਨ ਕਿੱਥੇ ਪਿਆ, ਤਾਂ ਅਸੀਂ ਉਹਨੂੰ ਟਰੇਸ ਕਰਕੇ ਤੁਹਾਨੂੰ ਬੁਲਾ ਕੇ ਹੈਂਡਓਵਰ ਕਰਾਂਗੇ।
ਮੈਮ, ਅੱਜ ਵੱਖ-ਵੱਖ ਥਾਣਿਆਂ ਦੇ ਐਸਐਚਓ ਨੂੰ ਜ਼ਰੂਰਤ ਦਾ ਸਮਾਨ ਵੀ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਹੀ ਅਸੀਂ ਅ, ਸਾਲ ਦੇ ਲਾਸਟ ਡੇ, ਅਗਲਾ ਸਾਲ ਵਧੀਆ ਸ਼ੁਰੂ ਹੋਏ ਔਰ ਸਾਡੀ ਐਫੀਸ਼ੀਐਂਸੀ ਇਸ ਸਾਲ ਤੋਂ ਵੀ ਵਧੇ, ਇਸ ਕਰਕੇ ਅਸੀਂ ਵੱਖ-ਵੱਖ ਥਾਣਿਆਂ ਦੇ ਸਾਰੇ ਮੁਲਾਜ਼ਮਾਂ ਨੂੰ ਬੁਲਾ ਕੇ ਕਾਫੀ ਸਾਰਾ ਉਹਨਾਂ ਦੇ ਥਾਣਿਆਂ ਲਈ ਡਿਜੀਟਲ ਸਮਾਨ ਤੇ ਦੂਜਾ ਵੈਲਫੇਅਰ ਦਾ ਸਮਾਨ ਵੀ ਦਿੱਤਾ, ਜਿਹਦੇ ਚ ਲੈਪਟਾਪਸ, ਕੰਪਿਊਟਰਸ, ਵਾਟਰ ਡਿਸਪੈਂਸਰ, ਕੁਰਸੀਆਂ, ਔਰ ਜਿਹੜੀ ਸਾਨੂੰ ਜਦੋਂ ਮੁਲਜ਼ਮ ਨੂੰ ਫੜ ਕੇ ਉਹਦੇ ਫਿੰਗਰਪ੍ਰਿੰਟ ਵਗੈਰਾ ਲੈਣੇ ਹੁੰਦੇ ਆ, ਉਹ ਕਰਨ ਦਾ ਇਕਵਿਪਮੈਂਟ, ਐਦਾਂ ਦਾ ਕਾਫੀ ਕੁਝ ਅਸੀਂ ਸਹੂਲਤਾਂ 'ਚ ਸਾਰੇ ਥਾਣਿਆਂ ਨੂੰ ਵੰਡੀਆਂ।
ਮੈਮ, ਜੇ ਗੱਲ ਕਰੀਏ ਨਿਊ ਈਅਰ ਨੂੰ ਲੈ ਕੇ, ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਿਊ ਈਅਰ ਦੇ ਮੱਦੇਨਜ਼ਰ ਜੀ ਅੱਜ ਸਾਡੀ ਸ਼ਾਮ ਦੀ ਪੂਰੀ ਡੀਟੇਲ ਸਿਕਿਉਰਿਟੀ ਪਲਾਨ ਅਸੀਂ ਜਾਰੀ ਕੀਤਾ ਹੋਇਆ ਹੈ। ਮੇਰੇ ਜ਼ਿਲ੍ਹੇ ਦੇ ਚਾਰ ਐਸਪੀ, ਤੇਰਾਂ ਡੀਐਸਪੀ ਔਰ ਪੰਜ ਸੌ ਨੱਬੇ ਦੀ ਕਰੀਬ ਫੋਰਸ ਅੱਜ ਸ਼ਾਮ ਨੂੰ ਤੈਨਾਤ ਹੋਏਗੀ। ਜਿੱਥੇ ਜਿੱਥੇ ਸਾਨੂੰ ਕੋਈ ਇੰਪੋਰਟੈਂਟ ਪ੍ਰੋਗਰਾਮਸ ਹੈ, ਉੱਥੇ ਡਿਪਲੋਇਮੈਂਟ ਹੋਏਗੀ। ਜੇ ਕੋਈ ਹੁੱਲੜਬਾਜ਼ੀ ਕਰਦਾ ਹੈ, ਉਹਦੇ ਤੇ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਔਰ ਜਿੱਥੇ ਵੀ ਸਾਨੂੰ ਕੋਈ ਲਾਅ ਐਂਡ ਆਰਡਰ 'ਚ ਜ਼ਰੂਰਤ ਪੈਂਦੀ ਹੈ ਤਾਂ ਸਾਡੀ ਮੋਬਾਈਲ ਟੀਮਾਂ ਵੀ ਤਿਆਰ ਰਹਿਣਗੀਆਂ।
ਬਿਲਕੁਲ ਜੀ ਬਿਲਕੁਲ, ਏਸੀ ਐਸਐਸਪੀ ਬਠਿੰਡਾ ਮਨੀਤ ਕੌਂਡਲ, ਜਿਨ੍ਹਾਂ ਨੇ ਕਿਹਾ ਕਿ ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਗੁੰਮ ਹੋ ਚੁੱਕੇ ਸੀ, ਉਹਨਾਂ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਰਿਕਵਰ ਕਰਕੇ ਉਹਨਾਂ ਨੂੰ ਅੱਜ ਜਿਹੜੇ ਵਾਪਸ ਦਿੱਤੇ ਗਏ ਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ।